ਬਾਈ ਜੀ, ਸਾਰੇ ਮੇਰੇ ਪਿਆਰੇ ਕਸਟਮਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਤੇ ਇਹ ਪਿੰਡ ਆਪਣਾ ਨਾ ਮੌੜ ਮੰਡੀ ਦੇ ਕੋਲੇ ਰਹਿੰਦਾ ਹੈ, ਕੋਲੇ ਹੀ ਹੈ, ਤੋਂ 5-7 ਕਿਲੋਮੀਟਰ ਵਾਟ ਹੈ। ਮੌੜ ਮੰਡੀ ਦੇ ਕੋਲੇ ਪਿੰਡ ਹੈ maiser khana, ਤੇ ਜਿੱਥੇ ਆਪਣਾ ਕੱਪੜੇ ਦਾ ਸ਼ੋਰੂਮ ਹੈ ਵੀਰ ਜੀ। ਇਹ ਬਹੁਤ ਹੀ ਸਸਤਾ ਕੱਪੜਾ ਤੇ ਕੁਆਲਿਟੀ ਦਾ, ਪੂਰਾ ਵਧੀਆ ਕੁਆਲਿਟੀ ਦਾ ਰੱਖਦੇ ਆ। ਆਪਣੇ ਕੋਲੇ ਏਕੇ ਟੈਕਸ ਦਾ, ਤਮੰਨਾ ਦਾ, ਸ਼ੰਕਰ ਦਾ, ਸ਼ਿਵ ਵਾਲਿਆਂ ਦਾ ਵਧੀਆ ਘਰਾਂ ਦਾ ਮਾਲ ਵੇਚਦੇ ਹਾਂ ਆਪਾਂ, ਪੂਰਾ ਵਧੀਆ ਮਾਲ ਹੈ। ਤੇ ਇੱਕ ਵੀਰ ਜੀ ਆਪਾਂ ਬੇਨਤੀ ਇਹ ਕਰਦੇ ਹਾਂ ਵੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਉਹਦੇ ਵਿੱਚ ਆਪਾਂ ਰੇਟ ਤੇ ਕੁਆਲਿਟੀ ਚੈੱਕ ਕਰਿਆ ਕਰੋ ਜ਼ਰੂਰ। ਇਹ ਨਾ ਸਕਿੱਪ ਨਾ ਮਾਰਿਆ ਕਰੋ, ਟਪਾਇਆ ਨਾ ਕਰੋ ਗਾਹਾਂ। ਤੇ ਹੁਣ ਤੁਹਾਨੂੰ ਆਪਾਂ ਬਾਹਲਾ ਨਹੀਂ ਟਾਈਮ ਲੈਂਦੇ, ਥੋੜਾ ਟਾਈਮ ਹੀ ਲਵਾਂਗੇ। ਇੱਕ ਤਾਂ ਮੇਰੇ ਵੀਰਾਂ ਨੂੰ ਮੈਂ ਇਹ ਦੱਸਦਾ ਵੀ ਅਸੀਂ ਵੀਡੀਓ ਰੋਜ਼ ਨਹੀਂ ਸਾਥੋਂ ਪੈਂਦੀ, ਕਿਉਂਕਿ ਕੰਮ ਹੀ ਇੰਨਾ ਹੁੰਦਾ, ਇਹ ਲੋਟ ਨਹੀਂ ਆਉਂਦਾ ਸਾਥੋਂ, ਹਿਸਾਬ 'ਚ ਨਹੀਂ ਆਉਂਦਾ ਗੱਲ ਵੀ ਇੱਕ ਦੋ ਦਿਨ ਬਾਅਦ 'ਚ ਪਾਉਣੇ ਆ ਵੀਡੀਓ। ਤੇ ਫਿਰ ਵੀ ਜੀ ਪਾਉਣ ਦਾ ਵੀ ਫੇਰ ਹੀ ਮਕਸਦ ਹੈ ਆਪਾਂ ਨੂੰ, ਜੇ ਆਪਣੇ ਕੋਲੇ ਮਾਲ ਨਵਾਂ ਹੋਵੇ, ਵੈਰਾਈਟੀ ਦਿਖਾਉਣ ਦਾ ਫੇਰ ਹੀ ਫਾਇਦਾ ਜੀ। ਐਵੇਂ ਵੀਰੇ ਉਹੀ ਚੀਜ਼ਾਂ ਵਾਰ-ਵਾਰ ਵਾਰ-ਵਾਰ ਦੱਸਣ ਦਾ ਫਿਰ ਕੀ ਫਾਇਦਾ ਉਹਦੇ ਵੀਰ ਜੀ। ਤੇ ਆਪਣੇ ਕੋਲੇ ਮਾਲ ਨਵਾਂ ਆਇਆ, ਆਪਾਂ ਤੁਹਾਨੂੰ ਨਵਾਂ ਦਿਖਾਉਣਾ ਹੈ। ਵਧੀਆ ਰੇਟ ਹੈ, ਵਧੀਆ ਕੁਆਲਿਟੀ ਹੈ। ਤੇ ਦੁਪੱਟੇ ਖਤਮ ਸੀ, ਦੁਪੱਟੇ ਦਿਖਾਵਾਂਗੇ। ਤੇ ਕਾਟਨ ਦਾ ਮਾਲ ਬਹੁਤ ਟੌਪ ਦਾ ਮਾਲ ਆਇਆ, ਹਲਕਾ ਵਧੀਆ ਫੁੱਲ ਵਰਗਾ ਹੌਲਾ, ਤੇ ਆਪਾਂ ਦਿਖਾਵਾਂਗੇ। ਤੇ ਇੱਕ ਵੀਰ ਜੀ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ, ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹੇ ਤਾਂ ਕਿ ਲੋਕਾਂ ਦੀ ਲੁੱਟ ਬਚ ਸਕੇ। ਆਪਾਂ ਪੂਰਾ ਵਧੀਆ ਰਿਆਇਤ ਨਾਲ ਲਾਉਂਦੇ ਆ। ਤੇ ਆਓ ਆਪਾਂ ਦਿਖਾਉਂਦੇ ਆ ਵੀਰ ਜੀ ਤੁਹਾਨੂੰ ਕੱਪੜਾ। ਪਹਿਲਾਂ ਤਾਂ ਆਪਾਂ ਪਹਿਲਾਂ ਵੀ ਦਿਖਾਇਆ ਵੀਰੇ, ਹੁਣ ਆਪਣੇ ਕੋਲ ਮਾਲ ਨਵਾਂ ਆ ਗਿਆ। ਕਾਟਨ ਹੈ ਵੀਰ ਜੀ, ਇਹ ਮੈਚਿੰਗ ਕਾਟਨ ਹੈ, ਮੈਚਿੰਗ ਤਮੰਨਾ ਕੰਪਨੀ ਦੇ ਵੀਰ ਜੀ। ਤੇ ਵੀਰ ਜੀ ਕੱਪੜਾ ਪੂਰਾ ਸ਼ਾਨਦਾਰ ਕੱਪੜਾ ਹੈ ਜਮਾ। ਇਹ ਚੈੱਕ ਕਰੋ ਵੀਰ ਜੀ ਕੱਪੜਾ। ਆਪਾਂ ਤਾਂ ਇਹ ਕਹਿੰਦੇ ਵੀ ਇਹੋ ਜਿਹਾ ਕੱਪੜੇ ਨਹੀਂ ਦੇਖਣਾ, ਹੌਲਾ ਫੁੱਲ ਵਰਗਾ ਜਮਾ ਬਈ। ਤੇ ਕੱਪੜੇ ਦੀ ਕੁਆਲਿਟੀ ਤਮੰਨਾ ਕੰਪਨੀ ਦਾ ਪੂਰਾ ਵਧੀਆ ਬ੍ਰਾਂਡਡ ਹੈ ਆਪਣੇ ਕੋਲ, ਇਹ ਪੂਰੇ ਵਧੀਆ ਘਰ ਦਾ ਮਾਲ ਹੈ ਇਹ। ਤੇ ਆਹ ਇਹਦੀ ਬਾਟਮ ਹੈ, ਬਾਟਮ ਤੇ ਵੀ ਮਿੱਤਰੇ ਦੇਖੋ ਆਹ ਬਣਿਆ ਹੋਇਆ ਪ੍ਰਿੰਟ। ਇੱਕ ਤਾਂ ਵੀਰ ਜੀ ਸਾਨੂੰ ਬਾਹਲੀਆਂ ਪੜ੍ਹੇ ਅਸੀਂ ਘੱਟ ਐ, ਬਾਹਲੀਆਂ ਸਾਨੂੰ ਉਹ ਠੱਗੀਆਂ ਬੱਗੀਆਂ ਜਾਂ ਤੇ ਜਾਂ ਗੱਲਾਂ ਬਾਤਾਂ ਜਾਂ ਬਾਹਲੀਆਂ ਨਹੀਂ ਮਾਰਨੀਆਂ ਆਉਂਦੀਆਂ। ਅਸੀਂ ਤਾਂ ਸਪਸ਼ਟ ਗੱਲ ਕਰਦੇ ਆਂ ਵੀਰ ਜੀ, ਤੇ ਕੋਈ ਇਹਦੇ 'ਚ ਲੁੱਕ ਲਪੇਟ ਵਾਲੀ ਗੱਲ ਨਹੀਂ। ਤੇ ਅਸੀਂ ਸਿੱਧਾ ਦੱਸਦੇ ਹਾਂ ਵੀ ਆਹ ਮਾਲ ਹੈ, ਆਹ ਕੁਆਲਿਟੀ ਹੈ। ਤੇ ਵਿੱਚ ਵਿੱਚ ਤਾਂ ਲੋਕ ਐਵੇਂ ਟੇਢੀਆਂ ਵਿੰਗੀਆਂ ਗੱਲਾਂ ਕਰਦੇ ਆ, ਮਤਲਬ ਉਲਝਾਉਂਦੇ ਆ ਗਾਹਕ ਨੂੰ ਵੀ ਉਲਝਾ ਲਓ। ਦੱਸਣ ਵੇਲੇ ਕੁਝ ਹੋਰ ਦੱਸਦੇ ਆ, ਦੇਣ ਵੇਲੇ ਕੁਝ ਹੋਰ ਦਿੰਦੇ ਆ। ਰੇਟ ਦਾ ਵੀ ਇਹੀ ਗੱਲ ਕਰਦੇ, ਦੱਸਦੇ ਕੁਝ ਹੋਰ ਹੈ, ਦਿੰਦੇ ਕੁਝ ਹੋਰ ਹੈ। ਉਹ ਕੰਮ ਆਪਣੇ ਕੋਲੇ ਵੀਰ ਜੀ ਹੈ ਨਹੀਂ। ਆਪਣੇ ਕੋਲ ਤਾਂ ਜੱਟੂ ਕੰਮ ਹੈ, ਸਿੱਧਾ ਸਪਸ਼ਟ ਜਮਾਂ। ਆਹ ਦੇਖੋ ਕਿੰਨਾ ਵਧੀਆ ਸ਼ਾਨਦਾਰ ਦੇਖੋ ਇਹਦਾ ਡਿਜ਼ਾਈਨ ਹੈ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਵੀਰੇ। ਤੇ ਇਹਦੇ ਵਿੱਚ ਹੀ ਡਿਜ਼ਾਈਨ 'ਚ ਹੀ ਆਪਣੇ ਕੋਲੇ ਆਹ ਬਾਟਮ ਦਾ ਡਿਜ਼ਾਈਨ ਹੁੰਦਾ। ਆਹ ਦੇਖੋ ਬਹੁਤ ਸੋਹਣਾ ਡਿਜ਼ਾਈਨ ਹੈ ਵੀਰ ਜੀ। ਦੇਖੋ ਇਹ ਤਮੰਨਾ ਕੰਪਨੀ ਦਾ ਹੈ ਵੀਰ ਜੀ ਇਹ।
ਇਹਦਾ ਰੇਟ ਵੀ ਜੀ ਊਂ ਤਾਂ 700 ਰੁਪਈਆ ਹੈ, ਪਰ ਮੇਰੇ ਵੀਰ ਭਰਾ ਦੁਕਾਨਦਾਰ ਨੂੰ ਆਪਾਂ ਲੈਸ ਲਾਵਾਂਗੇ। ਆਹ ਦੇਖੋ, ਦੁਕਾਨਦਾਰ ਮੇਰੇ ਨਾਲ ਕਨੈਕਟ ਕਰੋ ਵੀਰ ਜੀ, ਉਹਨੂੰ ਆਪਾਂ ਲੈਸ ਲਾਵਾਂਗੇ। ਕਾਟਨ ਦਾ ਕੱਪੜਾ ਹੈ, ਤਮੰਨਾ ਕੰਪਨੀ ਦਾ, ਪੂਰਾ ਸ਼ਾਨਦਾਰ ਕੱਪੜਾ ਹੈ। ਆਹ ਦੇਖੋ ਵੀਰ ਜੀ, ਆਹ ਦੇਖੋ, ਮਾਲ ਦੇਖੋ। ਤੇ ਆਹ ਦੇਖੋ, ਇਹਨੂੰ ਇੱਧਰ ਪਿੱਛੇ ਮੁੜ ਕੇ ਦਿਖਾਓ। ਇਹ ਸੀ ਵੀਡੀਓ ਖਾਤਰ ਵੀਰ ਜੀ ਧਰੇ ਸੀ ਆਪਾਂ, ਥੋੜ੍ਹੇ ਕੱਪੜੇ ਧਰੇ ਸੀ। ਆਹ ਦੇਖੋ ਵੀਰੇ, ਆਹ ਮਾਲ ਹੈ, ਆਹ ਆਲ ਓਵਰ 'ਚ ਵੀ ਹੈਗਾ ਵੀਰੇ, ਦੇਖੋ। ਤੇ ਆਹ ਕੱਪੜਾ ਵਧੀਆ ਦੇਖੋ, ਆਹ ਸੀ। ਇਹਦੇ ਵਿੱਚ ਇੰਨੇ ਡਿਜ਼ਾਈਨ ਹੈ ਵੀਰ ਜੀ, ਬਹੁਤ ਜ਼ਿਆਦਾ ਡਿਜ਼ਾਈਨ ਹੈ। ਦੇਖੋ, ਕੁਆਲਿਟੀ ਚੈੱਕ ਕਰੋ। ਹੁਣ ਐ ਵੀ ਜੀ ਬਾਹਲੇ ਆਪਾਂ ਵੀਡੀਓ ਲੰਮੀ ਬਹੁਤ ਵਗ ਜਾਂਦੀ ਹੈ, ਕੱਲੀ ਕੱਲੀ ਜੇ ਆਪਾਂ ਚੀਜ਼ ਦਿਖਾਉਣ ਲੱਗ ਜੇ। ਤੇ ਮਾਲ ਆਪਣੇ ਕੋਲ ਵੈਰਾਈਟੀ ਬਹੁਤ ਜ਼ਿਆਦਾ ਹੈ ਇੱਧਰ ਜੀ। ਇਹ ਤਾਂ ਆ ਗਿਆ ਆਪਣਾ ਕਾਟਨ ਦਾ ਸੀ ਵੀਰੇ ਮਾਲ, ਕਾਟਨ ਦਾ ਮਾਲ ਸੀ ਆਪਣੇ ਕੋਲੇ ਪੂਰਾ ਵਧੀਆ ਸੀ ਇਹ। ਤੇ ਇਦੂੰ ਬਾਅਦ ਆਪਣੇ ਕੋਲੇ ਆ ਗਿਆ ਵੀਰ ਜੀ ਸ਼ੰਕਰ ਦਾ ਮਾਲ ਹੈ, ਵਧੀਆ ਕੁਆਲਿਟੀ ਹੈ, ਬਹੁਤ ਹੀ ਵਧੀਆ ਕੁਆਲਿਟੀ, ਨਜਾਇਜ਼। ਤਾਜ਼ਾ ਬਈ ਹੁਣੀ ਹਜੇ ਮਾਲ ਆਇਆ, ਲਾਹੇ ਹਜੇ ਆਪਾਂ। ਇਹਦੀ ਕੁਆਲਿਟੀ ਚੈੱਕ ਕਰੋ, ਕਿੰਨੀ ਵਧੀਆ ਕੁਆਲਿਟੀ ਹੈ ਬਾਈ ਜੀ। ਯਾਦ ਕਰੋਗੇ ਆਹ ਕੱਪੜਾ ਲਿਜਾ ਕੇ, ਇੰਨਾ ਸ਼ਾਨਦਾਰ ਕੱਪੜਾ ਆਪਾਂ ਦੱਸ ਨਹੀਂ ਸਕਦੇ, ਇੰਨਾ ਵਧੀਆ ਕੱਪੜਾ, ਕਾਟਨ ਪਿਓਰ ਜਮਾਂ ਵਧੀਆ। ਇਹ ਸ਼ੰਕਰ ਦੀ ਹੈ ਕੰਪਨੀ ਇਹ। ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ ਸਾਡੀ, ਇਹ ਲਿਖ ਕੇ ਦਿੰਦੇ ਹਾਂ ਇਸ ਗੱਲ ਤੇ ਵੀ ਜੇ ਇਹਨੂੰ ਕੁਝ ਵੀ ਹੋ ਗਿਆ ਹੋਵੇ। ਬਹੁਤ ਵਧੀਆ ਕੱਪੜਾ, ਕੁਆਲਿਟੀ ਦਾ ਕੱਪੜਾ। ਇਹ ਆਹ ਦੇਖੋ, ਐਂ ਆ ਵੀਰੇ ਬਾਹਲਾ ਅਸੀਂ ਖੋਲ੍ਹ ਕੇ ਦਿਖਾ ਨਹੀਂ ਸਕਦੇ ਕਿਉਂਕਿ ਵੀਡੀਓ ਲੰਮੀ ਬਹੁਤ ਵਗ ਜਾਂਦੀ ਹੈ। ਇਹ ਦੇਖੋ ਵੀਰੇ, ਕੁਆਲਿਟੀ ਦੇਖੋ ਕੱਪੜੇ ਦੀ। ਕੱਪੜਾ ਬਾਈ ਜੀ ਕੰਚ ਵਰਗਾ ਕੱਪੜਾ ਪਿਆ ਜਮਾਂ, ਫੁੱਲ ਜ਼ਿੰਮੇਵਾਰੀ ਹੈ। ਆਹ ਦੇਖੋ, ਪੂਰਾ ਵਧੀਆ ਕੱਪੜਾ। ਇਹਦਾ ਰੇਟ ਵੀਰ ਜੀ 400 ਰੁਪਿਆ ਰੇਟ ਹੈ। ਦੁਕਾਨਦਾਰ ਮੇਰਾ ਵੀਰ ਭਰਾ, ਚੱਲ ਰਿਹਾ ਨੰਬਰ ਆਪਣਾ ਸਕਰੀਨ ਤੇ, ਮੇਰੇ ਨਾਲ ਫੋਨ ਤੇ ਕਨੈਕਟ ਕਰ ਲਓ। ਦੁਕਾਨਦਾਰ ਨੂੰ ਬਹੁਤ ਹੀ ਵਧੀਆ ਪਰਤਾ ਲਾਵਾਂਗੇ ਇਹਦੇ ਵਿੱਚ ਆਪਾਂ। ਦੁਕਾਨਦਾਰ ਗੱਲ ਕਰ ਲੇ, ਇਹਦੇ ਵਿੱਚ ਪੂਰਾ ਵਧੀਆ ਕੁਆਲਿਟੀ ਹੈ। ਸ਼ੰਕਰ ਕੰਪਨੀ ਦਾ ਵੀਰ ਜੀ, ਕੰਪਨੀ ਵੀ ਤਸੱਲੀ ਕਰ ਲਓ ਵੀਰ ਜੀ। ਆਹ ਦੇਖੋ, ਗਿੱਠ ਗਿੱਠ ਤੇ ਮੋਹਰ ਹੈ, ਕੋਈ ਡੁਪਲੀਕੇਟ ਨਹੀਂ ਇਹ। ਵਿੱਚ ਬੰਦੇ ਕਹਿੰਦੇ ਆ ਇਹਦਾ ਸਸਤਾ ਬਾਹਲਾ ਦਿੰਦੇ ਆ, ਇਹ ਡੁਪਲੀਕੇਟ ਹੈ ਜੀ, ਇਹ ਫਲਾਨਾ ਹੈ ਜੀ। ਵੀਰ ਜੀ ਕੁਛ ਨਹੀਂ ਹੈ, ਜ਼ਿੰਮੇਵਾਰੀ ਨਾਲ ਵੇਚਦੇ ਆ ਮਾਲ। ਦੇਖੋ, ਇਹ ਸ਼ੰਕਰ ਕੰਪਨੀ ਦਾ 5 ਮੀਟਰ ਆਲ ਓਵਰ ਕੱਪੜਾ, ਕੁੱਲ 400 ਰੁਪਏ ਦਾ। ਜਿਹੜਾ ਮੇਰਾ ਵੀਰ ਭਰਾ ਦੁਕਾਨ ਕਰਦਾ ਹੈ, ਕੋਈ ਰੀਸੇਲਰ ਹੈਗਾ, ਉਹਨੂੰ ਆਪਾਂ ਲੈਸ ਲਾਵਾਂਗੇ, ਬਹੁਤ ਵਧੀਆ ਲੈਸ ਲਾਵਾਂਗੇ। ਉਹ ਦਿਖਾ ਦੇ, ਅਗਲਾ ਆ ਕੇ ਮੈਨੂੰ ਫੋਨ ਤੇ ਗੱਲ ਕਰ ਲੇ। ਆਹ ਦੇਖੋ ਵੀਰ ਜੀ, ਇੱਧਰ ਕੱਲੇ ਕੱਲੇ ਚੀਜ਼ ਤੇ ਐਂ ਤਸੱਲੀ ਮਾਰਦੇ ਤੁਰਿਓ ਬਾਈ ਜੀ, ਬਹੁਤ ਵਧੀਆ ਕੱਪੜਾ ਕੁਆਲਿਟੀ ਦਾ। ਆਹ ਦੇਖੋ ਵੀਰ ਜੀ, ਨਵੇਂ ਆਰਟੀਕਲ ਦੇਖੋ ਕਿੰਨੇ ਸੋਹਣੇ ਆ। ਆਹ ਦੇਖੋ ਵੀਰੇ, ਕਿੰਨਾ ਵਧੀਆ, ਐਡੇ ਐਡੇ ਸੋਹਣੇ ਆਣਗੇ ਜਿੰਨੇ ਤੁਸੀਂ ਕਹੋ। ਦੇਖ ਬਈ, ਬਾਈ ਜੀ ਭੁੱਖ ਲਹਿੰਦੀ ਆ ਦੇਖ ਕੇ ਕੱਪੜੇ, ਇਹੋ ਜਿਹਾ ਕੱਪੜਾ, ਪੂਰਾ ਵਧੀਆ ਕੱਪੜਾ ਹੈ।
ਫੇਰ ਵੀਰ ਜੀ ਆਪਣੇ ਕੋਲੇ ਆ ਗਿਆ ਕੋਟਾ ਡੋਰੀਆ ਦੁਪੱਟਾ। ਆਇਆ ਸੀ ਪਹਿਲਾਂ ਆਪਣੇ ਕੋਲੇ, ਖਤਮ ਹੋ ਗਿਆ ਸੀ, ਹੁਣ ਆਪਾਂ ਫੇਰ ਮੰਗਾ ਲਿਆ। ਇਹਦੀ ਡਿਮਾਂਡ ਬਹੁਤ ਸੀ, ਗਾਹਕ ਬਹੁਤ ਜ਼ਿਆਦਾ ਮੰਗਦਾ ਸੀ ਇਹ ਬਾਈ ਜੀ, ਫੇਰ ਲੈ ਕੇ ਆਏ ਆਪਾਂ। ਸਾਰੇ ਮੇਰੇ ਵੀਰ ਭਰਾ ਨੂੰ ਬੇਨਤੀ ਹੈ ਵੀ ਜੇ ਕਿਸੇ ਨੂੰ ਲੋੜ ਹੈ ਵੀਰ ਜੀ ਤੇ ਹੁਣ ਆਪਣੇ ਤੋਂ ਲਿਜਾ ਸਕਦਾ ਹੈ। ਮਾਲ ਬਥੇਰਾ ਮੰਗਾਇਆ ਹੁਣ ਆਪਾਂ, ਮੁੱਕਣ ਵਾਲੀ ਸਥਿਤੀ ਤਾਂ ਦੇਖੋ ਹੈ ਨਹੀਂ, ਤੇ ਫਿਰ ਆਪਾਂ ਕੁਝ ਕਹਿ ਨਹੀਂ ਸਕਦੇ। ਆਹ ਕੁਆਲਿਟੀ ਚੈੱਕ ਕਰੋ ਵੀਰ ਜੀ ਇਹਦੀ। ਇਹਦੇ ਨਾਲ ਵੀਰੇ ਕੋਟਾ ਡੋਰੀਆ, ਕੋਟਾ ਡੋਰੀਏ ਦਾ ਦੁਪੱਟਾ ਹੈ, ਪੂਰਾ ਵਧੀਆ 2.25 ਮੀਟਰ ਦਾ। ਇਹ ਦੁਪੱਟਾ ਚੈੱਕ ਕਰੋ ਵੀਰ ਜੀ, ਦੁਪੱਟਾ ਦੇਖਦਾ ਬਾਈ ਜੀ, ਬਾਹਲਾ ਸਿਰੇ ਦਾ ਦੁਪੱਟਾ ਦੇਖੋ ਵੀਰ ਜੀ। ਇਹਦਾ ਵੀਰ ਜੀ ਰੇਟ ਹੈ ਨੈਟ ਫਿੱਟ 550 ਰੁਪਿਆ। ਦੁਕਾਨਦਾਰ ਦਾ ਫਿਰ ਵੀ ਮਾੜਾ ਮੋਟਾ ਮਾਣ ਤਾਣ ਕਰਾਂਗੇ, ਪਰ ਰੇਟ ਇਹਦਾ ਊਂ ਨੈਟ ਫਿੱਟ ਹੀ 550 ਰੁਪਿਆ ਰੇਟ ਹੈ, 550 ਨੈਟ ਹੈ। ਤੇ ਬਾਈ ਜੀ ਕੁਆਲਿਟੀ ਬੰਨੀਓਂ ਬਾਈ ਜੀ ਬਹੁਤ ਵਧੀਆ ਚੀਜ਼ ਹੈ। ਕੁਆਲਿਟੀ ਬੰਨੀਓਂ, ਇਹ ਕੁਆਲਿਟੀ ਬੰਨੀਓਂ ਨਹੀਂ ਮਾਰ ਖਾਂਦਾ। ਇਹਦਾ ਰੇਟ ਵੀ ਜੀ 550 ਰੁਪਿਆ ਰੇਟ ਹੈ। ਊਂ ਤਾਂ ਵੈਸੇ ਨੈਟ ਫਿੱਟ ਹੀ ਰੇਟ ਹੈ ਇਹਦਾ ਵੀਰੇ, ਤੇ ਪਰ ਦੁਕਾਨਦਾਰ ਦਾ ਫਿਰ ਵੀ ਮੇਰਾ ਵੀਰ ਭਰਾ ਜਿਹੜਾ ਕੋਈ ਆਉਂਦਾ ਹੈ, ਸਾਡੇ ਤੇ ਮਾਣ ਰੱਖ ਕਰਕੇ ਆਊਗਾ, ਉਹਦਾ ਮਾੜਾ ਮੋਟਾ ਮਾਣ ਤਾਣ ਅਸੀਂ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਇਹ ਆ ਦੇਖੋ ਕੱਪੜਾ ਬਾਈ ਜੀ, ਜਮਾ ਸਿਉਣ ਦਾ ਰੁਪਈਆ ਕੱਪੜਾ ਜਮਾ। ਕੱਪੜੇ ਬੰਨੀਓਂ ਕੋਈ ਇਹ ਬੰਦਾ ਕਹਿ ਨਹੀਂ ਸਕਦਾ। ਪਹਿਲਾਂ ਇਹ ਖਤਮ ਹੋ ਗਿਆ ਸੀ ਵੀਰੇ। ਆਹ ਦੇਖੋ ਕੋਟਾ ਡੋਰੀ ਦਾ ਦੁਪੱਟਾ ਦੇਖੋ ਬਾਈ, 2.25 ਮੀਟਰ ਦਾ ਦੁਪੱਟਾ ਹੈ ਬਾਈ ਜੀ। ਹੁਣੀ ਆਪਾਂ ਇਹ 100-150 ਪੀਸ ਮੰਗਾਇਆ ਸੀ। ਜਿਹਨੂੰ ਲੋੜ ਹੈ ਵੀਰ ਜੀ ਟੈਲੀਫੋਨ ਤੇ ਕਰ ਸਕਦਾ, ਫੋਨ ਆਪਣਾ ਚੱਲਦਾ ਸਕਰੀਨ ਤੇ, ਜੇ ਕਿਸੇ ਨੂੰ ਲੋੜ ਹੈ ਤਾਂ ਮੰਗਵਾ ਸਕਦਾ ਹੈ। ਆਹ ਦੇਖੋ ਵੀਰ ਜੀ, ਬਾਹਲੇ ਵੀਰ ਜੀ ਆਪਾਂ ਦਿਖਾ ਨਹੀਂ ਸਕਦੇ ਫਿਰ ਆਪਾਂ, ਕਿਉਂ ਵੀਡੀਓ ਛੋਟੇ ਮਿੰਟਾਂ ਦੀ ਬਣਾਉਣੀ ਹੁੰਦੀ ਹੈ। ਆਹ ਦੇਖੋ ਸਾਰਾ ਮਾਲ ਬਹੁਤ ਵਧੀਆ ਅਸਲ। ਆਹ ਦੇਖੋ, ਇੱਕ ਤੁਹਾਨੂੰ ਪੀਸ ਹੋਰ ਦਿਖਾਉਣੇ ਖੋਲ੍ਹ ਕੇ ਬਾਈ, ਕੁਆਲਿਟੀ ਚੈੱਕ ਕਰੋ। ਆਹ ਦੇਖੋ ਵੀਰੇ, ਆਹ ਮੈਚਿੰਗ ਆ ਗਿਆ। ਕੁਆਲਿਟੀ ਚੈੱਕ ਕਰੋ ਬਾਈ ਜੀ, ਬਾਹਲੀ ਵਧੀਆ ਕੁਆਲਿਟੀ ਹੈ। ਇਹੋ ਜਿਹਾ ਤਾਂ ਮਾਲ ਹੀ ਨਹੀਂ ਮਿਲਦਾ ਬਾਈ ਜੀ। ਦੇਖੋ ਆਹ ਕੁਆਲਿਟੀ, ਮੈਚਿੰਗ ਆ ਗਿਆ ਨਾਲ। ਆਹ ਕੋਟਾ ਡੋਰੀ ਦਾ ਦੁਪੱਟਾ ਹੈ ਜੀ ਨਾਲ ਕਾਲੇ ਰੰਗ ਦਾ। ਜਿਹਨੂੰ ਲੋੜ ਹੈ ਵੀਰ ਜੀ, ਉਹ ਫੋਨ ਚੱਲੀ ਜਾਂਦਾ ਆਪਣਾ ਸਕਰੀਨ ਤੇ, ਤੇ ਫੋਨ ਮਾਰ ਦਿਓ। ਆਹ ਦੇਖੋ ਬਾਈ, ਦੁਪੱਟਾ ਦੇਖੋ ਬਾਈ ਜੀ, ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਹੈ। ਭਾਈ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਆਹ ਦੇਖੋ ਮਾਲ ਦੇਖੋ, ਸਾਰਾ ਮਾਲ ਆਪਣੇ ਕੋਲੇ ਬਹੁਤ ਮਾਲ ਪਿਆ, ਪੂਰਾ ਵਧੀਆ ਤਸੱਲੀਦਾਰ ਮਾਲ ਹੈ, ਦੇਖੋ ਵੀਰੇ। ਤੇ ਵੀਰ ਜੀ ਆਪਣੀਆਂ ਇੱਕ ਦੁਪੱਟੇ ਦਿਖਾਉਂਦੇ ਸੀ ਆਪਾਂ, ਪਹਿਲਾਂ ਵੀ ਵੇਚੀ ਜਾਂਦੇ ਆਪਾਂ ਦੁਪੱਟੇ, ਪਰ ਵੈਸੇ ਮੈਂ ਦਿਖਾ ਦਿਆਂ ਮਾੜਾ ਜਿਹਾ ਦੁਪੱਟਾ ਬਾਈ ਜੀ ਕਾਹਦਾ, ਬਹੁਤ ਸੋਹਣਾ ਦੁਪੱਟਾ ਹੈ।
ਆਪਾਂ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਸੀ ਇਹ। ਆਪਾਂ ਤਾਂ ਵੀਰ ਜੀ ਗੱਲ ਇਹ ਹੈ, ਆਪਾਂ ਤਾਂ ਇੱਕ ਵੀਡੀਓ 'ਚ ਸਾਰੀ ਦੁਕਾਨ ਦਿਖਾ ਦਿੰਦੇ ਆ। ਵਿੱਚ ਵੀਡੀਓ ਸੀ, ਮੈਂ ਵੀ ਦੇਖਦਾ ਹੁੰਦਾ ਵੀਡੀਓ, ਤੇ ਵਿੱਚ ਤਾਂ ਦੋ ਦੋ ਚਾਰ ਚਾਰ ਸੂਟਾਂ ਤੇ 20-20, 25-25 ਮਿੰਟ ਲਾ ਆਉਂਦੇ ਆ। ਅਗਲਾ ਦੇਖਣ ਵਾਲਾ ਵੀ ਕੀ ਕਰੂਗਾ, ਅਗਲਾ ਅੱਕ ਜਾਂਦਾ ਦੇਖਣ ਵਾਲਾ। ਤੇ ਪਰ ਸਾਡਾ ਮਕਸਦ ਤਾਂ ਇਹ ਹੈ ਬਈ ਜੱਟੂ ਕੰਮ ਆ, ਅਸੀਂ ਤਾਂ ਸਾਰੇ 5-7 ਮਿੰਟਾਂ 'ਚ ਸਾਰੀ ਦੁਕਾਨ ਦਿਖਾ ਦਿੰਦੇ ਵੀ ਸਾਡੇ ਕੋਲ ਤਾਂ ਆਹ ਮਾਲ ਹੈ ਜੀ। ਲੈਣਾ ਨਾ ਲੈਣਾ ਉਹ ਅਗਲੇ ਦੀ ਤਮੰਨਾ ਹੈ ਜੀ। ਆਹ ਦੇਖੋ ਵੀਰ ਜੀ ਦੁਪੱਟਾ, ਮਲਮਲ ਦਾ ਦੁਪੱਟਾ ਜੀ, ਪੂਰਾ ਫੁੱਲ ਸਾਈਜ਼ ਆ। ਦੇਖੋ, ਇਹ ਪਹਿਲਾਂ ਖਤਮ ਹੋ ਗਏ ਸੀ ਦੁਪੱਟੇ, ਫੇਰ ਆ ਗਏ ਜੀ ਆਪਣੇ ਕੋਲੇ। ਇਹਦਾ ਰੇਟ 200 ਰੁਪਿਆ ਰੇਟ ਹੈ ਵੀਰ ਜੀ। ਦੁਕਾਨਦਾਰ ਦਾ ਮਾਣ ਤਾਣ ਕਰਾਂਗੇ, ਕੋਈ ਗੱਲ ਨਹੀਂ ਆਪਾਂ। ਇੱਕ ਇਹਦੇ 'ਚ ਇਹ ਸੀ ਜੀ, ਇੱਕ ਇਹਦੇ 'ਚ ਆਹ ਸੀ ਦੁਪੱਟਾ। ਇਹ ਵੀ ਬਹੁਤ ਸੋਹਣਾ ਦੁਪੱਟਾ ਹੈ। ਤੇ ਆਹ ਦੇਖੋ, ਇਹ ਦੁਪੱਟਾ ਦੇਖੋ ਬਾਈ ਜੀ, ਕਿੰਨਾ ਸ਼ਾਨਦਾਰ ਦੁਪੱਟਾ ਬਾਈ ਜੀ। ਇੱਕ ਮੁੱਠੀ 'ਚ ਇਕੱਠਾ ਹੋ ਜਾਂਦਾ ਵੀਰ ਜੀ ਦੁਪੱਟਾ, ਇੰਨਾ ਸੌਫਟ ਹੈ, ਜਿਹੋ ਜਿਹਾ ਕਹਿ ਦੋ। ਆਹ ਦੁਪੱਟੇ ਹੋ ਗਏ ਵੀਰ ਜੀ ਆਪਣੇ ਕੋਲੇ। ਉਦੋਂ ਗਾਹਾਂ ਵੀਰ ਜੀ ਆਪਣੇ ਕੋਲ ਪੈਰਿਸ ਬੂਟੀ ਤਾਂ ਦੱਸਣ ਦੀ ਲੋੜ ਹੀ ਨਹੀਂ ਆਪਾਂ ਨੂੰ, ਸਾਰਿਆਂ ਨੂੰ ਪਤਾ ਹੈ ਤੁਹਾਨੂੰ ਵੀ ਆਪਣਾ ਰੇਟ 325 ਰੁਪਿਆ ਰੇਟ ਹੈ ਪੈਰਿਸ ਬੂਟੀ ਦਾ। ਜਿਹੜੇ ਮੇਰੇ ਵੀਰ ਭਰਾ ਦੁਕਾਨਦਾਰ ਆਉਂਦੇ ਆ, ਉਹਨਾਂ ਵਾਸਤੇ ਲੈਸ ਹੈ ਬਾਈ ਜੀ। ਡਿਜ਼ਾਈਨ ਦੇਖੋ, ਜਿਹੋ ਜਿਹੇ ਕਾਟਨ ਦੇ ਡਿਜ਼ਾਈਨ ਨਹੀਂ 500-500 ਰੁਪਏ ਵਾਲੇ, ਉਹੋ ਜਿਹੇ ਡਿਜ਼ਾਈਨ ਹੈ। ਮੈਂ ਦੁਕਾਨਦਾਰਾਂ ਨੂੰ ਇਹ ਅਪੀਲ ਕਰਦਾ ਵੀਰੇ, ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ। ਆਹ ਦੇਖੋ, ਡਿਜ਼ਾਈਨ ਦੇਖੋ ਬਾਈ, ਕਿੰਨੇ ਸੋਹਣੇ ਡਿਜ਼ਾਈਨ ਹੈ ਦੇਖੋ। ਇਹ ਸਾਰੇ 325 ਰੁਪਏ ਦਾ ਰੇਟ ਹੈ ਤੇ ਦੁਕਾਨਦਾਰ ਨੂੰ ਮੈਂ ਲਾਉਂਗਾ ਲੈਸ। ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਪਤਾ ਕਰ ਲਿਓ ਦੁਕਾਨਦਾਰ। ਇਹਦਾ ਮਾਲ ਬਾਈ ਪੂਰਾ ਟੌਪ ਦਾ ਮਾਲ ਹੈ, ਏਕੇ ਟੈਕਸ ਦਾ ਮਾਲ ਹੈ। ਵਿੱਚ ਕਹਿੰਦੇ ਆ ਬਾਈ ਜੀ ਡੁਪਲੀਕੇਟ ਹੈ, ਡੁਪਲੀਕੇਟ ਬਾਈ ਜੀ। ਆਹ ਦੇਖੋ, ਨਿਗਾਹ ਮਾਰੋ, ਇੱਕ ਗਿੱਠ ਗਿੱਠ ਤੇ ਮੋਹਰ ਹੈ। ਆਹ ਸੀ ਮੋਹਰ, ਆਹ ਸੀ ਮੋਹਰ, ਆਹ ਸੀ ਮੋਹਰ। ਦੇਖੋ ਮੋਹਰਾਂ ਚੈੱਕ ਕਰੋ ਬਾਈ ਜੀ, ਡੁਪਲੀਕੇਟ ਤੇ ਮੋਹਰਾਂ ਨਹੀਂ ਬਾਈ ਜੀ ਹੁੰਦੀਆਂ, ਮੋਹਰਾਂ ਚੈੱਕ ਕਰਕੇ ਲਵੋ ਮਾਲ ਆਪਦਾ। ਮਾਲ ਚੈੱਕ ਕਰੋ ਬਾਈ ਜੀ, ਦੇਖੋ ਕਿੰਨਾ ਸ਼ਾਨਦਾਰ ਮਾਲ ਆ ਬਾਈ, ਹੌਲਾ ਫੁੱਲ ਵਰਗਾ ਮਾਲ ਪਿਆ। ਪੈਰਿਸ ਬੂਟੀ ਹੈ ਵੀਰ ਜੀ ਇਹ। ਤੇ ਆਪਣੇ ਕੋਲੇ ਵੀਰ ਜੀ ਕਾਟਨ ਵੀ ਹੁੰਦੀ ਹੈ 450 ਚ, 500 ਰੁਪਏ। ਦੇਖੋ ਸਾਰਾ ਮਾਲ ਕਾਟਨ ਦਾ ਪਿਆ ਆਪਣੇ ਕੋਲ, ਇੰਨੇ ਡਿਜ਼ਾਈਨ ਹੈ ਵੀ ਦੇਖਦਾ ਦੇਖਦਾ ਬੰਦਾ ਹੰਭ ਜਾਂਦਾ ਹੈ। ਇੱਕ ਵੀਰ ਜੀ ਆਹ ਕਾਟਨ ਦਾ ਦੁਪੱਟਾ ਤੇ ਕਾਟਨ ਦਾ ਸੂਟ ਆਇਆਗਾ, ਏਕੇ ਟੈਕਸ ਕੰਪਨੀ ਦਾ ਹੈ। ਪਹਿਲਾਂ ਆਪਾਂ ਬਹੁਤ ਜ਼ਿਆਦਾ ਵੇਚੇ ਇਹ, ਬਹੁਤ ਵੱਡੀ ਪੱਧਰ ਤੇ। ਤੇ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਈਏ, ਬਸ 2 ਮਿੰਟ ਲੈਣੇ ਆ ਤੁਹਾਡੇ। ਆਹ ਦੇਖੋ ਵੀਰ ਜੀ, ਏਕੇ ਟੈਕਸ ਦਾ ਕੱਪੜਾ ਜੀ, ਕਾਟਨ ਪੂਰਾ ਪੂਰਾ ਵਧੀਆ ਪਿਓਰ ਕਾਟਨ ਦਾ। ਦੇਖੋ ਬਾਈ, ਸਾਈਜ਼ ਦੇਖੋ ਇਹਦਾ, ਫੁੱਲ ਸਾਈਜ਼ ਹੈ, ਕੋਈ ਲੈਂਥ ਨਹੀਂ ਘੱਟ ਹੈਗੀ। ਇਹਦਾ ਦਿਖਾਉਣਾ ਤੁਹਾਨੂੰ ਦੁਪੱਟਾ ਬਾਈ ਜੀ, ਦੁਪੱਟਾ ਦੇਖ ਕੇ ਕਮਾਲ ਦਾ ਦੁਪੱਟਾ ਜਮਾਂ। ਇਹੋ ਜਿਹਾ ਮਾਲ ਲੈ ਕੇ ਜਾਇਆ ਕਰੋ ਬਾਈ ਜੀ ਪਾਉਣ ਵਾਸਤੇ। ਤੇ ਚੈੱਕ ਕਰੋ ਬਾਈ ਜੀ ਦੁਪੱਟਾ, ਦੇਖੋ ਕਿੱਡਾ ਵੱਡਾ ਸੋਹਣਾ ਦੁਪੱਟਾ ਹੈ।
ਸਾਡਾ ਤਾਂ ਵੀਰ ਜੀ ਜੱਟੂ ਕੰਮ ਹੈ, ਅਸੀਂ ਨਹੀਂ ਐਵੇਂ ਲਾਲਚ ਦਿੰਦੇ ਜਾਂ ਐਵੇਂ ਗੱਪ ਮਾਰਦੇ ਜਾਂ ਉਹ ਕਰਦੇ। ਆਹ ਪੁੱਠਾ ਪਾਸਾ ਸੀ, ਸਿੱਧਾ ਪਾਸਾ ਕਰ ਵੀ ਓਏ। ਆਹ ਸੌਰੀ ਵੀਰ ਜੀ, ਐਂ ਦੇਖੋ, ਸਿੱਧਾ ਪਾਸਾ ਚੈੱਕ ਕਰੋ। ਤੇ ਆਹ ਸਿੱਧਾ ਪਾਸਾ 2.5 ਮੀਟਰ ਦਾ ਦੁਪੱਟਾ ਹੈ ਵੀਰ ਜੀ, ਕਾਟਨ ਦਾ ਪੂਰਾ ਪਿਓਰ ਜਮਾ, ਫੁੱਲ ਸਾਈਜ਼, ਪੂਰਾ ਵਧੀਆ ਕੁਆਲਿਟੀ ਹੈ। ਆਪਣੇ ਕੋਲ ਸਾਰਾ ਮਾਲ ਪਿਆ ਹੈ। ਤਸੱਲੀ ਕਰਵਾ ਦਿਖਾ ਦਿਓ। ਆਪਣੇ ਕੋਲੇ ਕਾਟਨ ਵਗੈਰਾ, ਸ਼ਿਮਰ ਵਗੈਰਾ, ਸ਼ਿਮਰ ਆਪਣੇ ਕੋਲੇ ਆਲ ਓਵਰ ਤੇ ਮੈਚਿੰਗ ਬਹੁਤ ਪਈ ਹੈ ਵੀਰੇ। ਤੇ ਮਤਲਬ ਵੈਲ ਵਗੈਰਾ। ਬਾਰ-ਬਾਰ ਵੀਰ ਜੀ ਇਹੀ ਦੱਸਦੇ ਹਾਂ ਆਪਾਂ। ਇੱਕ ਤਾਂ ਵੀਰ ਜੀ ਉੱਥੇ ਨਾ, ਪਹਿਲਾਂ ਵੀ ਆਪਾਂ ਇੱਕ ਦੋ ਵਾਰੀ ਵੀਡੀਓ 'ਚ ਦੱਸਿਆ ਸੀ, ਸਾਡੇ ਡੇਰਾ ਬਾਬਾ ਪੰਜਾਬ ਦਾਸ ਧਰਮਸ਼ਾਲਾ ਦੇ ਵਿੱਚ ਦੁਕਾਨਾਂ ਵੀਰ ਜੀ ਬੰਦ ਹੈ, ਉਹ ਬੰਦ ਰਹਿੰਦੀਆਂ ਨੇ, ਉਹ ਸੌਰੀ, ਉਹ ਬੰਦ ਰਹਿੰਦੀਆਂ। ਉਹ ਡੇਅਰੀ ਹੈ, ਵੈਲਡਿੰਗ ਦਾ ਕੰਮ ਕਰਦੇ ਨੇ, ਇੱਕ ਮੋਬਾਈਲਾਂ ਦਾ ਕੰਮ ਕਰਦਾ, ਬਿਜਲੀ ਦਾ ਕੰਮ ਕਰਦਾ। ਸਾਡੇ ਕੋਲ ਦੁਕਾਨਦਾਰ ਆ ਕੇ ਵੀਰ ਜੀ ਇਹ ਕਹਿੰਦੇ ਨੇ ਵੀ ਤੁਹਾਡੀਆਂ ਦੁਕਾਨਾਂ ਬੰਦ ਰਹਿੰਦੀਆਂ। ਅਸੀਂ ਵੀਰ ਜੀ ਬਾਰ-ਬਾਰ ਵੀਡੀਓ ਰਾਹੀਂ ਦੱਸਦੇ ਆਂ, ਉਹ ਦੁਕਾਨਾਂ ਕਿਰਾਏ ਤੇ ਹੈ ਵੀਰ ਜੀ। ਜਦੋਂ ਤੁਸੀਂ ਦੁਕਾਨਾਂ ਕੋਲੇ ਆਉਂਦੇ ਹੋ, ਮਾੜਾ ਸਿੱਧੇ ਝਾਤੀ ਮਾਰਿਆ ਕਰੋ। Manjinder cloth house ਦਾ ਆਹ ਬੋਰਡ ਲੱਗਿਆ ਹੁੰਦਾ ਵੀਰ ਜੀ, ਦੇਖੋ, ਚੈੱਕ ਕਰੋ ਵੀਰ ਜੀ, ਆਹ ਬੋਰਡ ਹੈ Manjinder cloth house ਦਾ। ਜਿੱਧਰ ਨੂੰ ਤੀਰ ਛਾਪਿਆ ਹੁੰਦਾ ਨਾ, ਉਧਰ ਨੂੰ, ਜਿੱਧਰੋਂ ਜਿਹੜੀਆਂ ਦੁਕਾਨਾਂ ਬੰਦ ਹੁੰਦੀਆਂ ਵੀਰ ਜੀ, ਉੱਥੇ ਆਪਣਾ ਬੋਰਡ ਲੱਗਿਆ, ਤੀਰ ਛਾਪਿਆ ਹੁੰਦਾ, ਤੀਰ ਦੇਖਿਆ ਕਰੋ, ਸਿੱਧੇ ਜਾਂਦਾ ਇੱਧਰ ਨੂੰ Manjinder cloth house ਦਾ। ਬਾਰ-ਬਾਰ ਵੀਰ ਜੀ ਇਹ ਦੱਸਦੇ ਹਾਂ ਆਪਾਂ, ਉੱਥੇ ਥੋੜਾ ਦਿੱਕਤ ਆਉਂਦੀ ਹੈ ਗਾਹਕ ਨੂੰ, ਇੰਨਾ ਗੌਰ ਰੱਖੋ। ਤੇ ਆਪਣਾ ਤੁਹਾਨੂੰ ਪਤਾ ਵੀ ਆਪਣੇ ਕੋਲੇ ਗੁਰੂਆਂ ਦਾ ਬਾਣਾ ਪਾਇਆ, ਅੰਮ੍ਰਿਤ ਛਕਿਆ ਹੋਇਆ ਹੈ, ਇਹ ਵੀ ਗੌਰ ਰੱਖੋ ਵੀ ਹਾਂ ਬੰਦੇ ਉਹੀ ਹੈ ਸਾਮੀ ਹਨ। ਤੇ ਵੀਰ ਜੀ ਵਾਰ-ਵਾਰ ਕਹਿੰਦੇ ਆ, ਮਾਲ ਆਪਣੇ ਕੋਲੇ ਵਧੀਆ ਕੰਚ ਵਰਗਾ ਮਾਲ ਆਇਆ ਹੁਣ, ਤੇ ਜਿਨ੍ਹਾਂ ਨੂੰ ਲੋੜ ਹੈ ਲਿਜਾ ਸਕਦੇ ਹੈ। ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਤੇ ਮਾਲ ਆਪਣੇ ਕੋਲ ਬਹੁਤ ਵਧੀਆ, ਚੁੰਨੀਆਂ ਦੁਪੱਟੇ 70, 75 ਰੁਪਏ, 100 ਰੁਪਏ, ਆਰਕੰਡੀ, ਬਹੁਤ ਜ਼ਿਆਦਾ ਵੈਰਾਈਟੀ ਹੈ ਵੀਰ ਜੀ। ਮੈਂ ਕੱਲੀ ਕੱਲੀ ਚੀਜ਼ ਦੱਸ ਨਹੀਂ ਸਕਦਾ। ਤੁਸੀਂ ਇੱਕ ਵਾਰੀ ਜ਼ਰੂਰ ਆ ਕੇ ਰੇਟ ਚੈੱਕ ਕਰੋ ਤੇ ਕੁਆਲਿਟੀ ਚੈੱਕ ਕਰੋ। ਦੁਕਾਨਦਾਰ ਮੇਰਾ ਵੀਰ ਭਰਾ ਕੋਈ ਜਿਹੜਾ ਮੋਬਾਈਲ ਚੱਲ ਰਿਹਾ ਤੇ ਮੋਬਾਈਲ ਤੇ ਗੱਲ ਕਰ ਲਓ। ਤੇ ਇੱਕ ਵੀਰ ਜੀ, ਜਿਹੜਾ ਬੰਦਾ ਪਾਰਸਲ ਮੰਗਾਉਣ ਨੂੰ ਕਹਿੰਦਾ ਸਾਡੇ ਤੋਂ, ਸਾਡੇ ਕੋਲ ਫੋਨ ਆਉਂਦੇ ਆ ਬਹੁਤ ਜ਼ਿਆਦਾ ਦੂਰੋਂ। ਤੇ ਵੀਰ ਜੀ ਹੱਥ ਬੰਨ੍ਹ ਕੇ ਬੇਨਤੀ ਇਹ ਹੈ ਵੀ ਪਾਰਸਲ ਹੈ ਜਿਹੜਾ ਅਸੀਂ ਉਹ 2500, 2000 ਤੋਂ ਘੱਟ ਤੋਰਦੇ ਨਹੀਂ ਹੈਗੇ, ਇਕੱਲਾ ਇਕੱਲਾ ਸੂਟ ਤੋਰ ਨਹੀਂ ਸਕਦੇ, ਕਿਉਂਕਿ ਸਾਡਾ ਹੋਲਸੇਲ ਦਾ ਕੰਮ ਹੈ। ਆਹ ਮੰਨ ਲਓ ਵੀਰ ਜੀ, ਜੇ ਮੈਂ ਇੱਕ ਆਹ ਸੂਟ ਵੇਚਦਾ, ਮੈਨੂੰ 20-25 ਰੁਪਏ ਬਣਦੇ ਆ ਸੂਟ ਮਗਰ। ਜਦੋਂ 20-25 ਮਗਰ ਬਾਈ ਜੀ ਪਹਿਲਾਂ ਮੈਂ ਪਾਰਸਲ ਬਣਾਊਂ, ਫਿਰ ਮੈਂ ਦੇ ਕੇ ਆਊਂ, ਮੈਨੂੰ ਦਿੱਕਤ ਪੈਂਦੀ ਹੈ। ਆਪਣਾ ਕੰਮ ਹੀ ਹੋਲਸੇਲ ਦਾ ਹੈ। ਜੇ ਕਿਸੇ ਨੇ ਵੀਰ ਭਰਾ ਨੇ ਮੇਰੇ ਨੇ ਪਾਰਸਲ ਮੰਗਵਾਉਣਾ ਹੈ, ਕੋਈ ਗੱਲ ਨਹੀਂ, welcome, ਬਣਾ ਭੇਜਾਂਗੇ, ਪਰ 2000 ਤੋਂ 2500, 3000 ਤੋਂ ਘੱਟ ਅਸੀਂ ਪਾਰਸਲ ਨਹੀਂ ਤੋਰਦੇ ਵੀਰ ਜੀ। ਪਹਿਲਾਂ ਉਹ ਫੋਨ ਜਦੋਂ ਕਰਦੇ ਹੋ, ਨਾਲੇ ਤੁਹਾਡਾ ਟਾਈਮ ਖਰਾਬ ਹੁੰਦਾ, ਨਾ ਸਾਡਾ ਟਾਈਮ ਖਰਾਬ ਹੁੰਦਾ ਹੈ। ਜੇ ਤੁਹਾਨੂੰ ਦੋ ਚਾਰ ਪੰਜ ਸੱਤ ਸੂਟਾਂ ਦੀ ਲੋੜ ਹੈ, ਫਿਰ ਤਾਂ ਗੱਲ ਕਰੋ, ਤੇ ਨਹੀਂ ਇੱਕ ਸੂਟ ਅਸੀਂ ਭੇਜ ਨਹੀਂ ਸਕਦੇ। ਇਹ ਸਾਡੀ ਬੇਨਤੀ ਹੈ ਤੇ ਇੰਨੀ ਬੇਨਤੀ ਜਿਹੜੀ ਮਨਜ਼ੂਰ ਕਰਿਓ। ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।